ਭਗਤ ਸਿੰਘ ਹੋਰਾਂ ਨੂੰ ਆਤਮਾ ਨੂੰ ਤੜਪਾਹਟ ਹੁੰਦੀ ਹੋਣੀ ਜਦੋਂ ਦੇਖਦੇ ਹੋਣੇ, ਆਜ਼ਾਦੀ ਇਸ ਕਰਕੇ ਲੈ ਕੇ ਦਿੱਤੀ ਸੀ ਵੀ ਚਿੱਟਾ ਵੇਚਣ ਲੱਗ ਜਾਓ, ਆਜ਼ਾਦੀ ਇਸ ਕਰਕੇ ਲੈ ਕੇ ਦਿੱਤੀ ਸੀ ਵੀ ਪੈਸੇ ਖਾਣ ਲੱਗ ਜਾਓ, ਆਜ਼ਾਦੀ ਇਸ ਕਰਕੇ ਅਸੀਂ ਫਾਂਸੀ ਦੇ ਰੱਸੇ ਚੁੰਮ ਕੇ ਲੈ ਕੇ ਦਿੱਤੀ ਵੀ ਸੜਕਾਂ 'ਚੋਂ ਪੈਸੇ ਖਾ ਜਾਓ, ਵੱਡਾ ਬੰਦਾ ਛੋਟੇ ਬੰਦੇ ਦੇ ਹੱਕ ਖਾ ਜੇ। ਇਹ ਆਜ਼ਾਦੀ ਇਸ ਕੰਮ ਵਾਸਤੇ ਥੋੜੀ ਲੈ ਕੇ ਦਿੱਤੀ ਸੀ। ਸੋ ਵੀਰੋ ਲੱਗੇ ਹੋਏ ਆ, ਉਹਨਾਂ ਦੇ ਮਿਸ਼ਨ ਤੇ ਲੱਗੇ ਹੋਏ ਆ, ਬਲ ਬਖਸ਼ਣ ਸਾਨੂੰ। ਉਹ ਤਾਂ ਬਾਹਲੇ ਵੱਡੇ ਬੰਦੇ ਸੀ, ਅਸੀਂ ਤਾਂ ਉਹਨਾਂ ਦੇ ਪੈਰ ਦੀ ਧੂੜ ਦਾ ਤਿਣਕੇ ਦੇ ਬਰਾਬਰ ਵੀ ਨਹੀਂ ਹੈਗੇ, ਪਰ ਕੋਸ਼ਿਸ਼ ਤਾਂ ਕਰ ਸਕਦੇ ਹਾਂ। ਜਿਸ ਵੇਲੇ ਕਿਤਾਬ ਪੜ੍ਹ ਰਹੇ ਸੀ, ਜਿਸ ਦਿਨ ਫਾਂਸੀ ਸੀ, ਕਿਤਾਬ ਦਾ ਵਰਕਾ ਇਦਾਂ ਮੋੜ ਕੇ ਗਏ ਸੀ, ਕਹਿੰਦਾ ਜਿਹੜਾ ਅਗਲਾ ਪੜੂਗਾ ਇੱਥੋਂ ਸ਼ੁਰੂ ਕਰੂਗਾ। ਉਹ ਕਰ ਗਏ ਆਪਣਾ ਕੰਮ, ਹੁਣ ਫਰਜ਼ ਆਪਣਾ। ਕਈ ਵਾਰੀ ਬੜਾ ਦੁੱਖ ਹੁੰਦਾ, ਨੌਜਵਾਨ ਮੁੰਡੇ ਬੁਲਟ ਮੋਟਰਸਾਈਕਲ ਦੇ ਨੰਬਰ ਪਲੇਟ ਤੇ ਜਾਂ ਕਾਰ ਦੇ ਪਿਛਲੇ ਸ਼ੀਸ਼ੇ ਤੇ ਭਗਤ ਸਿੰਘ ਦੀ ਮੁੱਛਾਂ ਤੇ ਹੱਥ ਰੱਖੇ ਵਾਲੀ ਫੋਟੋ ਲਾ ਕੇ ਥੱਲੇ ਲਿਖਿਆ ਹੁੰਦਾ, ਲੱਗਦਾ ਮੈਨੂੰ ਫੇਰ ਆਉਣਾ ਪਊ। ਮੈਂ ਕਿਹਾ ਤੁਸੀਂ ਨਾ ਕੁਝ ਕਰ ਲਿਓ, ਉਸੇ ਨੂੰ ਉਡੀਕੀ ਜਾਇਓ। ਉਹ ਤਾਂ ਕਰ ਗਏ ਆਪਣਾ ਕੰਮ ਭਰਾਵੋ, ਆਪਾਂ ਆਪਣਾ ਫਰਜ਼ ਨਿਭਾਈਏ। ਹੁਣ ਉਹਦੀਆਂ ਪੈੜਾਂ ਤੇ ਚੱਲ ਪਈਏ, ਕੁਝ ਨਹੀਂ ਕਰਨਾ। ਉਹ ਤਾਂ ਲੁਕ ਛਿਪ ਕੇ ਕ੍ਰਾਂਤੀ ਲਿਆਤੀ ਉਹਨਾਂ ਨੇ, ਭੇਸ ਬਦਲ ਕੇ ਕੰਮ ਕਰਨਾ ਪੈਂਦਾ ਸੀ, ਐ ਸਿੱਧੇ ਥੋੜੀ ਉਸ ਸਟੇਜਾਂ ਤੇ ਬੋਲ ਸਕਦੇ ਸੀ। ਅੱਜ ਤਾਂ ਅੱਜ ਵਾਲੀ ਜਿਹੜੀ ਆਜ਼ਾਦੀ ਹੈ ਉਹਦੇ ਵਾਸਤੇ ਭੇਸ ਬਦਲਣ ਦੀ ਲੋੜ ਨਹੀਂ, ਪਿਸਤੌਲ ਚਲਾਉਣ ਦੀ ਲੋੜ ਨਹੀਂ, ਗੋਲੀ ਚਲਾਉਣ ਦੀ ਲੋੜ ਨਹੀਂ, ਬੰਬ ਸੁੱਟਣ ਦੀ ਲੋੜ ਨਹੀਂ। ਇੱਕ ਪੋਲਿੰਗ ਬੂਥ ਤੇ ਜਾ ਕੇ ਪਰਦੇ ਦੇ ਵਿੱਚ ਜਿਹੜਾ ਵੋਟਾਂ ਦਾ ਅਧਿਕਾਰ ਸਾਨੂੰ ਉਹ ਲੈ ਕੇ ਦੇ ਕੇ ਗਏ ਨੇ, ਆਪਦਾ ਖੂਨ ਦੇ ਕੇ, ਉਹਨੂੰ ਵਰਤਣਾ, ਸਹੀ ਵਰਤਣਾ। ਮੈਂ ਨਹੀਂ ਕਹਿੰਦਾ ਸਾਨੂੰ ਪਾਓ, ਚੰਗਿਆਂ ਬੰਦਿਆਂ ਨੂੰ ਪਾਓ ਜਿਹੜੇ ਤੁਹਾਨੂੰ ਲੱਗਦਾ ਚੰਗੇ ਨੇ। ਫੇਰ ਫੇਰ ਅਸਲੀ ਆਜ਼ਾਦੀ, ਫੇਰ ਭਗਤ ਸਿੰਘ ਹੋਰਾਂ ਦੀ ਆਤਮਾ ਨੂੰ ਸ਼ਾਂਤੀ ਮਿਲੂ। ਸ਼ੁਕਰ ਹੈ ਕੁਝ ਹੋਣ ਲੱਗਿਆ, ਚੱਲ ਥੋੜਾ ਜਿਹਾ ਲੇਟ ਹੀ ਹੋਣ ਲੱਗਿਆ, ਹੋਣ ਤਾਂ ਲੱਗਿਆ। ਨਹੀਂ ਤਾਂ ਉੱਥੇ ਪੰਦਰਾਂ ਅਗਸਤ ਨੂੰ ਭਾਸ਼ਣ ਹੋ ਜਾਂਦਾ ਜੀ, ਪ੍ਰਧਾਨ ਮੰਤਰੀ ਸਾਹਿਬ ਜੋ ਵੀ ਹੁੰਦੇ ਨੇ ਉਸ ਵੇਲੇ, ਉਸ ਪੰਦਰਾਂ ਅਗਸਤ ਨੂੰ ਭਾਸ਼ਣ ਦਿੰਦੇ ਆ ਜੀ। ਮੈਂ ਜਦੋਂ ਦੀ ਸੁਰਤ ਸੰਭਾਲੀ ਹੈ ਭਾਸ਼ਣ ਹੀ ਸੁਣੀ ਜਾਂਦਾ।
ਅੱਤਵਾਦ ਤੇ ਚਿੰਤਾ ਪ੍ਰਗਟ, ਉਹੀ ਲਿਖਿਆ ਲਿਖਾਇਆ ਰਟਿਆ ਰਟਾਇਆ। ਗਰੀਬੀ ਤੇ ਬਹੁਤ ਜ਼ਿਆਦਾ ਚਿੰਤਾ ਪ੍ਰਗਟ, ਮਹਿੰਗਾਈ ਤੇ ਬਹੁਤ ਹੀ ਜ਼ਿਆਦਾ ਚਿੰਤਾ ਪ੍ਰਗਟ। ਕਹਿੰਦੇ ਵੀ ਸਤਿ ਸ਼੍ਰੀ ਅਕਾਲ, ਇਹ ਸੀ ਪੰਦਰਾਂ ਅਗਸਤ। ਉਹ ਮੇਰੇ ਦੇਸ਼ ਦੇ ਵਾਰਸੋ, ਹੁਣ ਤਾਂ ਲਾਲ ਕਿਲੇ ਦੇ ਕਬੂਤਰਾਂ ਨੂੰ ਵੀ ਭਾਸ਼ਣ ਯਾਦ ਹੋ ਗਏ ਹੋਣੇ। ਜੇ ਸਾਡੀ ਕਿਸਮਤ ਨਹੀਂ ਬਦਲ ਸਕਦੇ, ਭਾਸ਼ਣ ਤਾਂ ਬਦਲ ਲਓ। ਉਹੀ ਚੱਲੀ ਜਾਂਦਾ ਜੀ। ਕਿਤਾਬ ਪੜ੍ਹ ਲਿਓ ਇੱਕ, ਪਹਿਲੇ ਪ੍ਰਧਾਨ ਮੰਤਰੀ ਤੋਂ ਆਖਰੀ ਪ੍ਰਧਾਨ ਮੰਤਰੀ ਤੱਕ ਦੇ ਭਾਸ਼ਣ। ਜੇ ਕਿਸੇ ਵੀ ਪੇਜ ਤੇ ਕੋਈ ਅਲੱਗ ਚੀਜ਼ ਨਜ਼ਰ ਆਈ ਮੈਨੂੰ ਦੱਸੋ, ਉਹੀ ਭਾਸ਼ਣ ਨਹੀਂ ਜੀ। ਅਫਸਰ ਲਿਖ ਦਿੰਦੇ ਨੇ, ਉਹ ਪੜ੍ਹ ਦਿੰਦੇ ਨੇ। ਆਪਾਂ ਪੰਦਰਾਂ ਅਗਸਤ ਨੂੰ ਇੱਕ ਛੁੱਟੀ ਮੰਨ ਲੈਂਦੇ ਹਾਂ, ਤੇਈ ਮਾਰਚ ਨੂੰ ਇੱਕ ਛੁੱਟੀ ਮੰਨ ਲੈਂਦੇ ਹਾਂ, ਅਠਾਈ ਸਤੰਬਰ ਨੂੰ ਜਾਗਰੂਕ ਲੋਕ ਇੱਥੇ ਆ ਕੇ ਮੱਥਾ ਟੇਕ ਜਾਂਦੇ ਨੇ, ਜਨਮ ਦਿਨ ਹੈ ਉਹਨਾਂ ਦਾ ਅਠਾਈ ਸਤੰਬਰ ਨੂੰ। ਬਾਕੀ ਉਹ ਤੋਂ ਬਾਅਦ ਫੇਰ ਉਸੇ ਕੰਮ ਤੇ ਲੱਗ ਜਾਂਦੇ ਨੇ, ਮੇਰੇ ਇੰਨੇ ਤੇਰੇ ਇੰਨੇ, ਲਿਆ ਵੀ ਕਿੰਨੇ, ਇਹ ਚੋਂ ਇੰਨੇ ਚ ਇੰਨੇ, ਆਹ ਮੇਰਾ ਪਲਾਟ ਆ, ਮੇਰਾ ਆ, ਲੈ ਲਓ, ਆ ਖਰੀਦ ਲਓ, ਇਹਨੂੰ ਵੇਚ ਲਓ, ਚੱਕ ਲਓ, ਚੱਲ। ਭਗਤ ਸਿੰਘ ਦੇ ਖਾਤੇ 'ਚ ਕਿੰਨੇ ਪੈਸੇ ਸੀਗੇ ਜੀ, ਕਦੇ ਕਿਸੇ ਨੇ ਸੋਚਿਆ? ਪੈਸਿਆਂ ਨਾਲ ਵੱਡੇ ਹੋ ਜਾਣਗੇ। ਲੋਕ ਉਹਨਾਂ ਨੂੰ ਕਦੇ ਯਾਦ ਨਹੀਂ ਰੱਖਦੇ ਜਿਨ੍ਹਾਂ ਦੇ ਖਾਤਿਆਂ 'ਚ ਪੈਸੇ ਹੋਣ। ਲੋਕ ਉਹਨਾਂ ਨੂੰ ਹਮੇਸ਼ਾ ਯਾਦ ਰੱਖਦੇ ਨੇ ਜਿਨ੍ਹਾਂ ਨੇ ਲੋਕਾਂ ਦੇ ਦਿਲਾਂ 'ਚ ਖਾਤੇ ਖੁਲ੍ਹਾਏ ਹੋਣ। ਖਾਤੇ ਦਿਲਾਂ 'ਚ ਖੁਲ੍ਹਾਏ ਹੋਏ ਆ ਭਗਤ ਸਿੰਘ ਹੋਰਾਂ ਨੇ। ਹਰ ਸਾਲ ਆਪਾਂ ਭਗਤ ਸਿੰਘ, ਚੰਦਰ ਸ਼ੇਖਰ ਆਜ਼ਾਦ ਹੋਰਾਂ ਦੀ, ਹਰ ਸਾਲ ਆਪਾਂ ਗੁਰੂ ਸਾਹਿਬ ਹੋਰਾਂ ਦੀ ਫੋਟੋਆਂ ਵਾਲੇ ਕੈਲੰਡਰ ਨਵੇਂ ਲੈ ਆਉਂਦੇ ਆ। ਕਿਉਂ ਲੈ ਆਉਂਦੇ ਆ? ਕਿਉਂਕਿ ਉਹਨਾਂ ਨੇ ਦਿਲਾਂ 'ਚ ਖਾਤੇ ਖੁਲ੍ਹਾਏ ਹੋਏ ਆ, ਸਰਬੰਸ ਵਾਰੇ ਹੋਏ ਆ ਉਹਨਾਂ ਨੇ, ਤਾਂ ਲੈ ਕੇ ਆਉਂਦੇ। ਸੋ ਮੈਂ ਤਾਂ ਅੱਜ ਆਪਣੇ ਆਪ ਨੂੰ ਬਹੁਤ ਕਿਸਮਤ ਵਾਲਾ ਸਮਝ ਰਿਹਾ ਕਿ ਆ ਜਿਹੜਾ ਇਨਕਲਾਬੀ ਜੋਸ਼ ਨੂੰ ਡਿਜੀਟਲ ਢੰਗ ਨਾਲ ਦਿਖਾਇਆ ਜਾ ਰਿਹਾ ਹੈ, ਲੇਟੈਸਟ ਢੰਗ ਨਾਲ ਦਿਖਾਇਆ ਜਾ ਰਿਹਾ ਹੈ, ਲਾਇਬ੍ਰੇਰੀ ਵੀ ਬਣੂਗੀ, ਸਾਰਾ ਕੁਝ ਇਹਨਾਂ ਸਹੂਲਤਾਂ, ਇੱਕ ਰੁਪਈਆ ਵੀ ਇੱਧਰ ਉੱਧਰ ਨਹੀਂ ਹੋਣਾ, ਕਿਉਂਕਿ ਉਹਨਾਂ ਦੇ ਨਾਂ ਤੇ ਜੇ ਜੇ ਭਗਤ ਸਿੰਘ ਦੇ ਪੈਸਿਆਂ ਚੋਂ ਵੀ ਕੋਈ ਪੈਸੇ ਖਾ ਗਿਆ, ਉਦੋਂ ਵੱਡਾ ਪਾਪੀ ਕੌਣ ਹੋਊਗਾ ਜੀ? ਜੇ ਉਹ ਭਗਤ ਸਿੰਘ ਦੇ ਨਾਂ ਤੇ ਜਾਰੀ ਹੋਏ ਪੈਸਿਆਂ ਚੋਂ ਵੀ ਕੋਈ ਪੈਸੇ ਖਾ ਗਿਆ, ਇਹ ਖਾ ਜਾਂਦੇ, ਐਡੀ ਕੋਈ ਹੈਰਾਨੀ ਵਾਲੀ ਗੱਲ ਨਹੀਂ ਵੀ ਖਾਂਦਾ ਨਹੀਂ ਕੋਈ। ਇਹ ਸ਼ਹੀਦਾਂ ਦੇ ਕੱਫਣਾਂ ਚੋਂ ਪੈਸੇ ਖਾ ਜਾਂਦੇ।
ਇਹ ਨਹੀਂ ਛੱਡਦੇ। ਉਹ ਕਹਾਵਤ ਸੀ ਨਾ, ਡੈਣ ਵੀ ਸੱਤ ਘਰ ਛੱਡ ਦਿੰਦੀ ਹੈ, ਇਹ ਤਾਂ ਇੱਕ ਵੀ ਨਹੀਂ ਛੱਡਦੇ। ਇਹ ਆਪਦੇ ਭਰਾ ਦਾ, ਆਪਦੇ ਚਾਚੇ ਦਾ, ਆਪਦੇ ਤਾਏ ਦਾ, ਆਪਦੇ ਮਾਮੇ ਦਾ ਵੀ ਘਰ ਵੀ ਨਹੀਂ ਛੱਡਦੇ। ਸੋ ਇਸ ਕਰਕੇ ਹੁਣ ਆਪਣੀ ਇੱਕੋ ਹੀ ਜ਼ਿੰਮੇਵਾਰੀ ਹੈ, ਇੱਕ ਤਾਂ ਜਿਹੜਾ ਕਲੰਕ ਲੱਗਿਆ ਚਿੱਟੇ ਵਾਲਾ, ਇਹਨੂੰ ਧੋਣਾ ਹੈ। ਸਾਥ ਦੇ ਰਹੇ ਹੋ ਤੁਸੀਂ ਬਹੁਤ ਜ਼ਿਆਦਾ, ਪੰਚਾਇਤਾਂ ਬਹੁਤ ਸਾਥ ਦੇ ਰਹੀਆਂ ਨੇ, ਮਤੇ ਪਾ ਕੇ ਦੇ ਰਹੀਆਂ ਨੇ। ਯੁੱਧ ਨਸ਼ੇ ਵਿਰੁੱਧ ਆਪਾਂ ਛੇੜਿਆ ਹੋਇਆ। ਇੱਕ ਛੋਟੀ ਜਿਹੀ ਸ਼ਰਧਾਂਜਲੀ ਹੋਊਗੀ ਉਹਨਾਂ ਨੂੰ, ਸ਼ਹੀਦਾਂ ਨੂੰ। ਬੜੇ ਬੜੇ ਬੰਦੇ ਫੜੇ ਜਾ ਰਹੇ ਨੇ, ਔਰ ਬੜੇ ਬੜੇ ਬੰਦੇ ਜਦੋਂ ਫੜੇ ਜਾ ਰਹੇ ਨੇ ਤਾਂ ਬੜੇ ਬੜੇ ਬੰਦੇ ਉਹਨਾਂ ਦੀ ਹਮਾਇਤ ਚ ਆ ਰਹੇ ਨੇ। ਇਹ ਵੀ ਪਤਾ ਲੱਗ ਰਿਹਾ ਹੈ ਕਿ ਕਿਵੇਂ ਤੇ ਕੌਣ ਰਲੇ ਹੋਏ ਸੀ, ਇਹ ਹਮਾਇਤ ਕਰ ਰਹੇ ਨੇ ਹੁਣ ਉਹਨਾਂ ਦੀ। ਇਹ ਤਾਂ ਲੱਗ ਗਿਆ ਨਾ ਪਤਾ ਹੁਣ ਪੰਜਾਬ ਨੂੰ ਵੀ ਕੌਣ ਕੌਣ ਮਿਲੇ ਹੋਏ ਸੀ। ਹੁਣ ਇਹਨਾਂ ਕੋਲ ਇਹੀ ਹੈ, ਤੁਸੀਂ ਫਿਰ ਇੰਨਾ ਟਾਈਮ ਕਿਉਂ ਲਾਤਾ? ਉਹ ਭਾਈ ਕੇਸ ਹੀ ਇੰਨੇ ਖਰਾਬ ਕਰ ਗਏ ਸੀ, ਸਾਨੂੰ ਠੀਕ ਕਰਨ ਨੂੰ ਟਾਈਮ ਲੱਗ ਗਿਆ, ਪਰ ਜਦੋਂ ਅਸੀਂ ਕਰ ਲਿਆ ਫਿਰ ਠੀਕ, ਹੁਣ ਕੋਈ ਬਖਸ਼ਿਆ ਨਹੀਂ ਜਾਊਗਾ, ਹੁਣ ਕੋਈ ਬਚੂਗਾ ਨਹੀਂ। ਹੁਣ ਹੁਣ ਕਾਗਜ਼ ਜਮਾ ਤਿਆਰ ਨੇ, ਸਾਰਿਆਂ ਦੇ ਤਿਆਰ ਨੇ, ਕਿਸੇ ਦਾ ਕਿਸੇ ਚ ਹੈ, ਕਿਸੇ ਦਾ ਕਿਸੇ ਚ ਹੈ। ਬੜੇ ਤਰੀਕਿਆਂ ਨਾਲ ਇਹਨਾਂ ਨੇ ਲੁੱਟਿਆ। ਤਾਂ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਨੂੰ ਸੱਚੀ ਸ਼ਰਧਾਂਜਲੀ ਇਹੀ ਹੋਊਗੀ ਕਿ ਪੰਜਾਬ ਨੂੰ ਦੁਬਾਰੇ ਪੰਜਾਬ ਬਣਾ ਲਈਏ, ਰੰਗਲਾ ਪੰਜਾਬ ਬਣਾ ਲਈਏ, ਹੱਸਦਾ ਖੇਡਦਾ ਪੰਜਾਬ ਬਣਾ ਲਈਏ। ਗੁਰੂਆਂ, ਪੀਰਾਂ, ਫਕੀਰਾਂ, ਸ਼ਹੀਦਾਂ ਦੀ ਧਰਤੀ ਹੈ। ਇਸ ਤੋਂ ਵੱਡੀਆਂ ਤਾਂ ਉਦਾਹਰਨਾਂ ਹੀ ਹੈ ਨਹੀਂ, ਇਸ ਤੋਂ ਵੱਡੀਆਂ ਦੁਨੀਆ ਦੇ ਵਿੱਚ ਉਦਾਹਰਨਾਂ ਹੈ ਨਹੀਂ ਕੁਰਬਾਨੀਆਂ ਦੀਆਂ। ਪੰਜ ਸਾਲ ਤੇ ਸੱਤ ਸਾਲ ਦੇ ਬੱਚਿਆਂ ਦੀ ਕੁਰਬਾਨੀ ਦੀ ਹੈ ਹੀ ਨਹੀਂ ਉਦਾਹਰਨ ਦੁਨੀਆ ਤੇ, ਛੋਟੇ ਸਾਹਿਬਜ਼ਾਦਿਆਂ ਦੀ ਜਿਹੜੀ ਮਿਲਦੀ ਸੀ, ਔਰ ਕਿਸ ਜ਼ਾਲਮਾਨਾ ਤਰੀਕੇ ਨਾਲ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਕਿ ਜਦੋਂ ਕੰਧ ਗੋਡਿਆਂ ਤੱਕ ਪਹੁੰਚ ਗਈ ਤਾਂ ਸੂਬਾ ਸਰਹੰਦ ਕਹਿੰਦਾ ਇੱਟ ਨਹੀਂ ਛਿੱਲਣੀ, ਇਰਾਦਾ ਸਿੱਧਾ ਕਰਨਾ ਹੈ, ਇੱਟ ਨਹੀਂ ਛਿੱਲਣੀ, ਗੋਡੇ ਛਿੱਲੋ ਚਾਰੇ। ਵਾਹਿਗੁਰੂ ਦਾ ਜਾਪ ਕਰੀਏ। ਗੁਰੂ ਸਾਹਿਬ ਦੇ ਫਰਜ਼ੰਦ ਸੀ, ਕਹਿੰਦੇ ਇਹ ਖੂਨ ਸਰਬੰਸਦਾਨੀ ਦਾ ਖੂਨ ਹੈ, ਇਹ ਕਰ ਲੋ ਜਿੰਨੇ ਜ਼ੁਲਮ ਕਰਨੇ ਨੇ ਕਰ ਲਓ। ਇਹੋ ਜਿਹੀਆਂ ਉਦਾਹਰਨਾਂ ਕਿਤੇ ਦੁਨੀਆ 'ਚ ਮਿਲ ਜਾਣਗੀਆਂ ਜੀ। ਪੜ੍ਹ ਲਓ ਦੁਨੀਆ ਦੀ ਹਿਸਟਰੀ, ਪੜ੍ਹ ਲਓ, ਵੱਡੇ ਹਿਸਟੋਰੀਅਨ ਜਿਹੜੇ ਨੇ ਉਹਨਾਂ ਨੂੰ ਬੁਲਾ ਲੈਂਦੇ ਆ, ਦੇ ਦੇਣਗੇ ਐਗਜ਼ਾਮਪਲ ਕੋਈ ਇਦਾਂ ਦੀ। ਇੱਕ ਇੱਕ ਸਾਡੇ ਕੋਲ ਹਜ਼ਾਰਾਂ ਨੇ।
ਸੋ ਵੀਰੋ, ਯਾਦ ਕਰੋ ਉਹਨਾਂ ਨੂੰ, ਯਾਦ ਰੱਖਿਆ ਕਰੋ, ਭੁੱਲਿਆ ਨਾ ਕਰੋ। ਕੱਲਾ ਤੇਈ ਮਾਰਚ ਜਾਂ ਅਠਾਈ ਸਤੰਬਰ ਨਹੀਂ, ਹਮੇਸ਼ਾ ਹੀ ਦਿਲਾਂ 'ਚ ਵਸਦੇ ਰਹਿਣੇ ਚਾਹੀਦੇ ਆ। ਔਰ ਉਹਨਾਂ ਦੀ ਯਾਦ 'ਚ ਕੋਈ ਮੰਗ ਪੱਤਰ ਜਾਂ ਉਹ ਤਾਂ ਮੈਂ ਮੰਨਦਾ ਹੀ ਨਹੀਂ। ਸ਼ਹੀਦ ਆਜ਼ਮ ਦੀ ਯਾਦ 'ਚ ਕੋਈ ਚੀਜ਼ ਬਣਾਉਣ ਵਾਸਤੇ ਮੰਗ ਪੱਤਰ ਦੇਣਾ ਪਊਗਾ ਜੀ। ਜਿਨ੍ਹਾਂ ਨੇ ਮੁਲਕ ਲੈ ਕੇ ਦਿੱਤਾ ਉਹ ਮੰਗ ਪੱਤਰ ਦੇਣਗੇ? ਹੱਕ ਪੱਤਰ ਉਹਨਾਂ ਦਾ, ਹੱਕ ਪੱਤਰ। ਮੈਂ ਕਦੇ ਮਨਾ ਨਹੀਂ ਕਰਦਾ ਜੀ। ਜਿੱਥੇ ਵੀ ਸ਼ਹੀਦ ਆਜ਼ਮ ਦਾ ਕੋਈ ਕਿਸੇ ਨੇ ਕੋਈ ਯਾਦਗਾਰ ਬਣਾਉਣੀ ਹੈ ਜਾਂ ਕੁਝ ਬਣਾਉਣਾ, ਮੈਂ ਸਾਈਨ ਕਰ ਦਿੰਦਾ, ਲੈ ਜਾਓ, ਬਣਾ ਦਿਓ, ਪਰ ਸੱਚੇ ਦਿਲੋਂ ਬਣਾ ਦਿਓ। ਮੋਹਾਲੀ ਵਾਲੇ ਏਅਰਪੋਰਟ ਤੇ ਤੀਹ ਫੁੱਟ ਉੱਚਾ ਕਾਸ਼ੀ ਦਾ ਬੁੱਤ ਲੱਗਿਆ ਹੋਇਆ, ਦੇਖਿਆ ਹੋਣਾ ਕਿਸੇ ਨੇ, ਬਹੁਤਿਆਂ ਨੇ ਜੋ ਜਾਂਦੇ ਹੋ ਆਪਾਂ ਏਅਰਪੋਰਟ ਨੂੰ ਜਾਂਦੇ ਹਾਂ। ਇਹੀ ਮੈਨੂੰ ਤਾਂ ਆਪਣਾ ਐਂ ਲੱਗੀ ਜਾਂਦਾ ਰਹਿੰਦਾ ਕਿ ਜਿਹੜਾ ਭਗਤ ਸਿੰਘ ਨੇ ਸਾਡੇ ਸਿਰ ਕਰਜ਼ਾ ਚਾੜਿਆ ਹੋਇਆ ਹੈ, ਉਤਾਰ ਤਾਂ ਨਹੀਂ ਸਕਦੇ, ਪਰ ਥੋੜਾ ਬਹੁਤ ਯੋਗਦਾਨ ਪਾ ਸਕਦੇ ਹਾਂ ਕਿ ਭਾਈ ਅਸੀਂ ਆਹ ਕਰ ਸਕਦੇ ਹਾਂ ਜੀ, ਆਹ ਕਰ ਸਕਦੇ ਸੀ, ਸਾਡੇ ਕੋਲ ਕਲਮ ਸੀ, ਅਸੀਂ ਆਹ ਕਰ ਸਕਦੇ ਸੀ। ਕੋਈ ਅਗਲੀਆਂ ਪੀੜ੍ਹੀਆਂ ਲਾਂਭਾ ਤਾਂ ਨਹੀਂ ਦੇਣਗੀਆਂ ਨਾ ਵੀ ਜਦੋਂ ਤੁਸੀਂ ਸੀਗੇ ਤੁਸੀਂ ਕੀ ਕੀਤਾ ਫਿਰ। ਉਹਨਾਂ ਨੂੰ ਭੁੱਲ ਜਾਓ, ਉਹ ਤਾਂ ਭੁੱਲ ਜਾਓ, ਉਹਨਾਂ ਨੂੰ ਤਾਂ ਪਤਾ ਹੀ ਨਹੀਂ, ਉਹਨਾਂ ਨੂੰ ਤਾਂ ਜਨਮ ਦਿਨ ਨਹੀਂ ਪਤਾ। ਜਨਾਬ, ਪਹਿਲੀ ਹੋਈ ਵਿਧਾਨ ਸਭਾ 'ਚ ਮੈਂ ਪੁੱਛ ਲਿਆ ਸੀ, ਪਹਿਲੀ ਹੋਈ ਵਿਧਾਨ ਸਭਾ 'ਚ ਰਾਜਾ ਵੜਿੰਗ ਨੂੰ ਕਿ ਤੈਨੂੰ ਪਤਾ ਕਿ ਭਗਤ ਸਿੰਘ ਦਾ ਜਨਮ ਦਿਨ ਕਦੋਂ ਹੈ? ਕਹਿੰਦਾ ਮੈਨੂੰ ਪਤਾ ਨਹੀਂ। ਕੀ ਪੜ੍ਹੀ ਗਏ ਹੋ ਫਿਰ? ਦੇਸ਼ ਦੇ ਕਾਂਗਰਸ ਦੇ ਨੈਸ਼ਨਲ ਦੇ ਯੂਥ ਦੇ ਪ੍ਰਧਾਨ ਰਹੇ ਨੇ, ਤੇ ਉਹਨਾਂ ਨੂੰ ਭਗਤ ਸਿੰਘ ਦਾ ਜਨਮ ਦਿਨ ਨਹੀਂ ਪਤਾ। ਇਹਨਾਂ ਤੋਂ ਕੀ ਉਮੀਦ ਕਰ ਲਓਗੇ ਤੁਸੀਂ? ਇਹਨਾਂ ਨੂੰ ਤਾਂ ਆਪਦਿਆਂ ਦੇ ਪਤਾ ਹੈ, ਮੇਰਾ ਦਾਦਾ, ਮੇਰਾ ਚਾਚਾ, ਮੇਰਾ ਸਾਲਾ, ਮੇਰਾ ਭਤੀਜਾ, ਮੇਰਾ ਜੀਜਾ, ਬਸ ਆਹੀ ਚੀਜ਼ ਚੱਲੀ ਜਾਂਦੀ ਹੈ, ਹੋਰ ਕੋਈ ਨਹੀਂ ਹੈਗਾ ਇੱਥੇ। ਔਰ ਊਧਮ ਸਿੰਘ ਦੀ ਬਰਸੀ ਇਕੱਤੀ ਜੁਲਾਈ ਨੂੰ ਆਊਗੀ। ਆ ਹੁਣ ਊਧਮ ਸਿੰਘ ਦੀ ਬਰਸੀ ਤੇ ਵੀ ਮੱਥਾ ਟੇਕ ਜਾਂਦੇ ਨੇ, ਜਨਰਲ ਡਾਇਰ ਨੂੰ ਵੀ ਰੋਟੀ ਖਵਾਈ ਹੋਈ ਹੈ ਉਸੇ ਦਿਨ। ਜਲਿਆਂ ਵਾਲੇ ਬਾਗ ਦੀ ਘਟਨਾ ਤੋਂ ਦੋ ਘੰਟਿਆਂ ਬਾਅਦ ਹਜ਼ਾਰ ਤੋਂ ਵੱਧ ਬੰਦਾ ਮਾਰ ਕੇ ਦੋ ਹਜ਼ਾਰ ਤੋਂ ਵੱਧ ਬੰਦਾ ਖੂਹ ਦੇ ਵਿੱਚ ਡਿੱਗ ਪਿਆ, ਪਾਣੀ ਉਹ ਖੂਹ ਭਰ ਗਿਆ ਉਹਦੇ ਨਾਲ, ਲਾਸ਼ਾਂ ਨਾਲ ਤੇ ਖੂਨ ਨਾਲ, ਤੇ ਰੋਟੀ ਉਹਨਾਂ ਦੇ ਘਰੇ ਖਾ ਰਹੇ ਸੀ, ਜਿਨ੍ਹਾਂ ਨੂੰ ਆਪਾਂ ਹੁਣ ਚਿੱਟਿਆਂ ਦੇ ਵਪਾਰੀ ਕਹਿੰਦੇ ਆ।
ਊਧਮ ਸਿੰਘ ਨੂੰ ਵੀ ਮੱਥਾ ਟੇਕ ਜਾਂਦੇ ਆ, ਉਹਨੂੰ ਵੀ ਰੋਟੀਆਂ ਖਵਾਈ ਗਏ। ਇਹ ਕਿੱਧਰ ਨੇ ਭਾਈ? ਸਾਈਕਲ ਦਾ ਵੀ ਕੋਈ ਸਟੈਂਡ ਹੁੰਦਾ, ਕਿਸੇ ਪਾਸੇ ਤਾਂ ਖੜ ਜਾਓ। ਦੋਜੀਆਂ ਵਾਲੇ ਮੋਟਰਸਾਈਕਲ ਵਾਂਗੂ ਜਿੱਧਰ ਮਰਜ਼ੀ ਟੇਢੇ ਕਰ ਦੋ, ਉਧਰ ਹੀ ਖੜ ਜਾਂਦੇ ਹੋ। ਉਹ ਦੂਜੇ ਕੱਲ ਪਰਸੋਂ ਹਮਾਇਤ ਕਰ ਰਹੇ ਸੀ, ਮਨੁੱਖੀ ਅਧਿਕਾਰਾਂ ਦਾ ਉਲੰਘਣ ਹੋ ਰਿਹਾ ਹੈ, ਕੈਪਟਨ ਅਮਰਿੰਦਰ। ਅੱਛਾ, ਮਨੁੱਖੀ ਅਧਿਕਾਰਾਂ ਦਾ ਉਲੰਘਣ ਹੋ ਰਿਹਾ ਮਜੀਠੀਏ ਨੂੰ ਜੇਲ੍ਹ 'ਚ ਕਰਕੇ। ਉਹੀ ਮਨੁੱਖ ਰਹਿ ਗਿਆ, ਅਸੀਂ ਤਾਂ ਡੰਗਰ ਹੀ ਆ। ਅਧਿਕਾਰ ਤਾਂ ਉਹਨਾਂ ਦਾ ਹੀ ਹੈ, ਬਸ ਅਸੀਂ ਤਾਂ ਪਸ਼ੂ ਆ, ਆਪਾਂ ਤਾਂ ਭੇਡਾਂ ਬੱਕਰੀਆਂ, ਆਪਾਂ ਤਾਂ ਆਪਣੇ ਅਧਿਕਾਰ ਪੂਰ ਨਹੀਂ ਹੈਗੇ। ਇੱਥੇ ਮਨੁੱਖੀ ਅਧਿਕਾਰ ਯਾਦ ਆ ਜਾਂਦੇ ਨੇ। ਉਹਨਾਂ ਦੀ ਹਿਸਟਰੀ ਸੁਣ ਲਓ। ਮੈਨੂੰ ਪੱਤਰਕਾਰਾਂ ਨੇ ਕਿਤੇ ਟੀਵੀ ਚੱਲ ਚੱਲ ਰਹੀ ਸੀ ਡਿਬੇਟ, ਲਾਈਵ ਸੀ, ਉਹ ਕਹਿੰਦੇ ਸਾਡਾ ਰੈਪਿਡ ਫਾਇਰ ਰਾਉਂਡ ਹੈ। ਮੈਂ ਕਿਹਾ ਅੱਛਾ ਜੀ। ਕਹਿੰਦੇ ਹੁਣੇ ਤੈਨੂੰ ਨਾਮ ਲਵਾਂਗੇ ਕਿਸੇ ਬੰਦੇ ਦਾ, ਉਹਦੇ ਬਾਰੇ ਤੂੰ ਦੱਸਣਾ, ਕੁਝ ਵੀ ਬੋਲਣਾ। ਦੱਸੋ ਜੀ। ਕਹਿੰਦੇ ਵੀ ਸੁਖਬੀਰ ਬਾਦਲ। ਮੈਂ ਕਿਹਾ ਜੀ ਪਹਾੜਾਂ ਵਾਲੇ ਅੰਗਰੇਜ਼ੀ ਸਕੂਲਾਂ 'ਚ ਪੜ੍ਹੇ ਨੇ, ਪੰਜਾਬ ਦੇ ਵਾਰਸ ਬਣਨਾ ਚਾਹੁੰਦੇ ਨੇ, ਨਾ ਪੰਜਾਬੀ ਲਿਖਣੀ ਆਉਂਦੀ ਹੈ, ਨਾ ਪੜ੍ਹਨੀ ਆਉਂਦੀ ਹੈ, ਨਾ ਬੋਲਣੀ ਆਉਂਦੀ ਹੈ। ਕਹਿੰਦੇ ਜੀ ਕੈਪਟਨ ਅਮਰਿੰਦਰ ਸਿੰਘ। ਮੈਂ ਕਿਹਾ ਜੀ ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ ਸੀ, ਜਦੋਂ ਅੰਗਰੇਜ਼ਾਂ ਦਾ ਰਾਜ ਸੀ ਅੰਗਰੇਜ਼ਾਂ ਨਾਲ ਸੀ, ਕਾਂਗਰਸ ਦਾ ਰਾਜ ਆ ਗਿਆ ਕਾਂਗਰਸ ਨਾਲ ਸੀ, ਵਿੱਚ ਦੀ akali dal ਦਾ ਰਾਜ ਆ ਗਿਆ ਤਾਂ akali dal ਨਾਲ ਸੀ, ਅੱਜ ਕੱਲ੍ਹ ਭਾਜਪਾ ਦਾ ਰਾਜ ਹੈ ਜੀ, ਭਾਜਪਾ ਨਾਲ ਨੇ, ਲੋਕਾਂ ਨਾਲ ਤਾਂ ਮੈਂ ਕਦੇ ਦੇਖੇ ਨਹੀਂ ਜੀ।